ਭਾਜਪਾ ਦੀ ਸਿਆਸੀ ਤਾਕਤ ਵਿੱਚ ਉਸ ਸਮੇਂ ਹੋਰ ਇਜ਼ਾਫਾ ਹੋਇਆ, ਜਦੋਂ ਅਜਨਾਲਾ ਦੇ ਵਾਰਡ ਨੰਬਰ 6 ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਸ਼ਮਸ਼ੇਰ ਸਿੰਘ ਸ਼ੇਰਾ, ਆਪ ਮਹਿਲਾ ਵਿੰਗ ਦੀ ਜ਼ਿਲ੍ਹਾ ਮੀਤ ਪ੍ਰਧਾਨ ਅਤੇ ਚੇਅਰਪਰਸਨ ਮੈਡਮ ਸੀਮਾ ਅਜਨਾਲਾ ਦਰਜਨਾਂ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ। ਸਾਬਕਾ ਵਿਧਾਇਕ ਬੋਨੀ ਅਮਰਪਾਲ ਸਿੰਘ ਅਜਨਾਲਾ ਨੇ ਨਵੇਂ ਸ਼ਾਮਲ ਹੋਏ ਮੈਂਬਰਾਂ ਦਾ ਪਾਰਟੀ ਵਿੱਚ ਸਵਾਗਤ ਕੀਤਾ ਤੇ ਪਾਰਟੀ ਵਿੱਚ ਬਣਦਾ ਮਾਣ ਸਤਿਕਾਰ ਦੇਣ ਦਾ ਭਰੋਸਾ ਦਿੱਤਾ।
ਕਹਿਣਾ ਚਾਹੁੰਦੇ ਹੋ ਅੱਜ?
ਮੈਂ ਸਰਦਾਰ ਸ਼ਮਸ਼ੇਰ ਸਿੰਘ, ਸਮੁੱਚਾ ਇਹਨਾਂ ਦੇ ਪਰਿਵਾਰ, ਸੈਂਕੜੇ ਸਾਥੀ ਜਿਹੜੇ ਅੱਜ ਆਮ ਪਾਰਟੀ ਦੀ ਲੋਕ ਮਾੜੂ ਨੀਤੀਆਂ ਨੂੰ ਛੱਡ ਕੇ ਅੱਜ ਭਾਜਪਾ ਸ਼ਾਮਲ ਹੋਏ ਆ, ਮੈਂ ਇਹਨਾਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਵਿਸ਼ਵਾਸ ਦਿਵਾਉਂਦਾ ਕਿ ਤੁਹਾਡੇ ਹਰ ਦੁੱਖ ਸੁੱਖ 'ਚ ਭਾਈਵਾਲ ਹੋਵਾਂਗੇ। ਇਹੋ ਜਿਹੀਆਂ ਜਿਹੜੀਆਂ ਚਾਪਲੂਸੀਆਂ, ਇਹੋ ਜਿਹੀਆਂ ਜਿਹੜੀਆਂ ਲੋਕਾਂ ਦੀ ਫੋਟੋ ਲੀਡਰ ਕਹਿ ਦਾਂ, ਫੋਟੋ ਲੀਡਰ ਵੀ ਸਾਡੇ 'ਚ ਨਾ ਇਹ ਆਦਤਾਂ ਹੈਗੀਆਂ, ਨਾ ਹੋਣੀਆਂ ਆ। ਦੂਜੇ ਹਲਕੇ 'ਚੋਂ ਆਣ ਕੇ ਲੋਕਾਂ ਨੇ ਤੁਹਾਡਾ ਮਾਣ ਤਾਣ ਕੀਤਾ, ਪਰ ਤੁਹਾਡੇ ਕੋਲ ਮਾਣ ਨਹੀਂ ਪਚਿਆ। ਇਹ ਉਹ ਮੋਢੀ ਨੇ ਜਿਨ੍ਹਾਂ ਨੇ, ਇਹ ਫਾਊਂਡਰ ਮੈਂਬਰ ਨੇ ਇਸ ਆਮ ਪਾਰਟੀ ਦੇ, ਜਿਹੜੇ ਦੁਖੀ ਹੋ ਕੇ, ਇਹਨਾਂ ਦੀਆਂ ਲੋਕ ਮਾੜੂ ਨੀਤੀਆਂ ਤੋਂ ਦੁਖੀ ਹੋ ਕੇ ਅੱਜ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਆ। ਇਹ ਛੋਟੀ ਗੱਲ ਨਹੀਂ ਆ। ਬਾਣੀ ਕਹਿੰਦੀ ਆ, "ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ।" ਜੋ ਇਹਨਾਂ ਨੇ ਸੂਰਮਤਾਈ ਵਿਖਾਈ ਆ, ਪਰਮਾਤਮਾ ਸਾਨੂੰ ਵੀ, ਸਾਨੂੰ ਸੁਮੱਤ ਬਖਸ਼ੇ, ਬਲ ਬਖਸ਼ੇ ਭਾਰਤੀ ਜਨਤਾ ਪਾਰਟੀ ਨੂੰ ਕਿ ਇਹਨਾਂ ਦੇ ਹਰ ਦੁੱਖ ਸੁੱਖ 'ਚ ਭਾਈਵਾਲ ਹੋ ਸਕੀਏ। ਇਸੇ ਤਰ੍ਹਾਂ ਜਿਹੜੇ ਅਧੂਰੇ ਕੰਮ ਡਿਵੈਲਪਮੈਂਟ ਰਹਿ ਗਏ ਆ, ਇਹਦੇ ਨੰਗ ਹੋਏ ਫਿਰਦੇ ਨੇ। ਇਹਦੇ ਨਾ ਇਹਨਾਂ ਕੋਲ ਕੋਈ ਨੀਤੀ ਆ, ਨਾ ਕੋਈ ਨੀਤੀ ਆ। ਜੋ ਇਹਨਾਂ ਦੀ ਨਾ ਨੀਤ ਸਾਫ਼ ਹੈ, ਨਾ ਨੀਤੀ ਇਹਨਾਂ ਕੋਲ, ਬੇੜਾ ਗਰਕ ਹੋਇਆ ਪਿਆ ਇਹਨਾਂ ਦਾ। 4 ਲੱਖ 'ਚ ਪੰਜਾਬ ਨੂੰ ਕਰਜ਼ੇ ਥੱਲੇ ਡੋਬਤਾ ਆ, ਨਾ ਇਹਨਾਂ ਦੇ ਵੱਸ ਦਾ ਕੋਈ ਰੋਗ ਆ। ਗੁੰਡਾਵਾਦ, ਨਸ਼ੇ, ਲੋਕਾਂ ਨੂੰ ਧਮਕਾਉਂਦੇ ਆ, ਲੋਕਾਂ ਨੂੰ ਡਰਾਉਂਦੇ ਆ, ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਲੋਕਾਂ ਦੇ ਪਿੱਠ 'ਚ, ਪੰਜਾਬ ਦੇ ਪਿੱਠ 'ਚ ਸ਼ੁਰੂ ਤੋਂ ਛੁਰਾ ਮਾਰਿਆ ਤੇ ਹੁਣ ਵੀ ਛੁਰਾ ਮਾਰਿਆ। ਦਿੱਲੀ ਵਾਲੇ ਇਹਦੇ ਆਕਾ ਕੁਛ ਕਹਿੰਦੇ ਆ, ਇਹ ਕੁਛ ਕਹਿੰਦੇ ਆ। ਸਿਪਾਹੀ ਇਹਨਾਂ ਦੇ ਆਖੇ ਨਹੀਂ ਲੱਗਦਾ, ਚਪੜਾਸੀ ਇਹਦੇ ਬਦਲਾ ਨਹੀਂ ਸਕਦੇ। ਸਵਾਏ ਨੋਟ ਭਰਨ ਤੋਂ, ਸਵਾਏ ਲੁੱਟਣ ਤੋਂ, ਅਜਨਾਲੇ ਹਲਕੇ 'ਚ ਰੇਤ ਵੇਚਣ ਤੋਂ, ਬਦਮਾਸ਼ੀ ਕਰਨ ਤੋਂ, ਗੁੰਡਾਗਰਦੀ ਕਰਨ ਤੋਂ, ਨਸ਼ੇ ਵਿਕਾਉਣ ਤੋਂ ਸਵਾਏ ਇਸ ਐਮਐਲਏ ਦੇ, ਇਸ ਪਰਿਵਾਰ ਨੇ ਹੋਰ ਕੁਛ ਨਹੀਂ ਕੀਤਾ। ਮੈਂ ਵਿਸ਼ਵਾਸ ਦਿਵਾਉਂਦਾ, ਸਵਾਏ ਪਰਚੇ ਕਰਨ ਤੋਂ, ਨਜਾਇਜ਼ ਪਰਚੇ। ਮੈਂ ਇੱਕ ਉਦਾਹਰਨ ਆ, ਸਾਡੇ ਬਾਈ ਇਲੈਕਸ਼ਨ ਹੋਈ ਹੈ ਅਜਨਾਲੇ ਦੇ ਵਿੱਚ, ਇਹਦੀ ਐਮਸੀ ਦੀ, ਸਾਡੇ 10-12 ਜਣਿਆਂ ਦੇ ਇਹਨੇ ਨਜਾਇਜ਼ ਪਰਚਾ ਕਰਾਇਆ ਰੇਤ ਚੋਰੀ ਦਾ। ਚੋਰ ਆਪ ਆ ਤੇ ਤੇਰੇ ਪਰਚੀਆਂ ਦੇ ਇਹੋ ਜਿਹੇ ਪਰਚੇ ਕਰਦੇ, ਇਹ ਤੂੰ ਦਿੱਤੇ ਆ ਹੱਥਾਂ ਨਾਲ ਤੇ ਤੈਨੂੰ ਦੰਦਾਂ ਨਾਲ ਖੜਾਈਆਂ। ਪਰਮਾਤਮਾ ਸਾਨੂੰ ਸੁਮੱਤ ਬਖਸ਼ੇ, ਬਲ ਬਖਸ਼ੇ, ਇਹ ਇੱਥੇ ਹੀ ਆ ਲੈਣੀਆਂ ਦੇਣੀਆਂ। ਤੇ ਐਸਾ ਨਾ ਹੋਵੇ ਤੇ ਜਿਹੜੇ ਤੂੰ ਪੈਸੇ ਕਮਾ ਕੇ ਬਾਹਰ ਅਮਰੀਕਾ ਜਾਈ ਭੱਜਦਾ ਪਿਆ, ਬਾਹਰ ਅਮਰੀਕਾ ਭਜਾਈ, ਉੱਥੇ ਪੰਪ ਫੇਰਦਾ ਪਿਆ, ਟਰਾਲੇ ਖਰੀਦਦਾ ਪਿਆ, ਆਪਣੇ ਇੱਕ ਪਰਿਵਾਰ ਉੱਥੇ ਪਾਇਆ, ਕਿੱਥੇ ਪਾਇਆ ਲੁੱਟਣ ਨੂੰ। ਇਹ ਸਾਰੇ ਤੇਰੇ ਕੋਲ ਹਿਸਾਬ ਕਿਤਾਬ ਸਮਾਂ ਆਣੇ ਦੇ, ਗੁਰੂ ਕਿਰਪਾ ਕਰੇ। ਲੋਕਾਂ ਨੇ ਮਨ ਬਣਾਇਆ, ਕਿ ਗੁੰਡਾਗਰਦੀ ਜੇ ਖਤਮ ਕਰਾਉਣੀ ਆ, ਜੇ ਨਸ਼ੇ ਖਤਮ ਕਰਾਉਣੇ, ਜੇ ਪੰਜਾਬ ਨੂੰ ਮੁੜ ਦੀ ਲਿਆਉਣਾ ਤੇ ਭਾਰਤੀ ਜਨਤਾ ਪਾਰਟੀ ਲਿਆ ਸਕਦੀ, ਹੋਰ ਕੋਈ ਨਹੀਂ ਲਿਆ ਸਕਦੀ। ਲੋਕਾਂ ਦੇ ਮਨ ਬਣੇ ਪਏ ਆ, ਲੋਕ ਸਿਰਫ ਚੁੱਪ ਹੋ ਕੇ, ਜਿਸ ਤਰ੍ਹਾਂ ਤੁਹਾਡੇ ਨਾਲ ਹੋਈ ਨਾ, ਚੁੱਪ ਕਰਕੇ ਤੁਹਾਨੂੰ ਬਣਾਤਾ, ਸਾਨੂੰ ਵੀ ਚੁੱਪ ਕਰਕੇ ਇਸ ਪੰਜਾਬ ਦੀ ਸੰਗਤ ਨੇ ਬਣਾ ਦੇਣਾ। ਤੇ ਪਤਾ ਉਦੋਂ ਲੱਗਣਾ ਜਦੋਂ ਤੁਹਾਡੀ ਫੱਟੀ ਪੋਚੀ ਜਾਣੀ ਆ ਤੇ ਤੁਹਾਡੇ ਕੋਲ ਇੱਕ ਇੱਕ ਆਨੇ ਦਾ ਹਿਸਾਬ ਲਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸ਼ਮਸ਼ੇਰ ਸਿੰਘ ਜੀ, ਵਾਰਡ ਨੰਬਰ 6, ਵਾਰਡ ਇੰਚਾਰਜ। ਮੈਂ ਆਮ ਆਦਮੀ ਪਾਰਟੀ ਨਾਲ 2012 ਦਾ ਜੁੜਿਆ ਵਾਂ, ਜਦੋਂ ਕਿ ਇੱਥੇ ਕੁਛ ਨਹੀਂ ਹੁੰਦਾ ਤੇ ਜਾ ਕੇ ਅਸੀਂ ਮੀਟਿੰਗ ਅਟੈਂਡ ਕਰਦੇ ਹੁੰਦੇ ਸੀ ਅੰਮ੍ਰਿਤਸਰ। ਅਸ਼ੋਕ ਤਲਵਾਰ ਜੀ, ਆਪਣਾ ਕਿਰਪਾਲ ਜੀ, ਡਾਕਟਰ ਭੈੜਾ, ਮੈਡਮ ਸ਼ਬਾਨੀ ਜੀ, ਹੋਰ ਵੀ ਕਈ ਨਾਮ ਆ, ਸਰ ਵਿਦੇਸ਼ਾ ਜੀ, ਮਤਲਬ ਕਾਫੀ ਜ਼ਿਆਦਾ ਉੱਥੋਂ ਦੇ 20-25 ਸਰ ਸੀਗੇ ਜਿਨ੍ਹਾਂ ਨਾਲ ਅਸੀਂ ਮੀਟਿੰਗਾਂ ਅਟੈਂਡ ਕਰਦੇ ਰਹੇ ਅਜਨਾਲਿਓਂ ਜਾ ਕੇ। ਫਿਰ ਚਲੋ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਅਜਨਾਲੇ ਆਏ ਤੇ ਇਹ ਆਏ ਤੇ ਬੂਟਾ ਲਾਇਆ, ਚਲੋ ਵੀ ਕੀਤੀ ਵੀ ਆਪਾਂ ਨਾਲ ਵਰਕਰੀ ਕੀਤੀ ਇਹਨਾਂ ਦੇ ਤੁਰੇ। 2012 ਤੋਂ ਜੋ ਨਾਲ ਤੁਰੇ ਆ, ਸਭ ਤੋਂ ਪਹਿਲਾਂ ਮੈਂ ਬਲਾਕ ਪ੍ਰਧਾਨ ਸੀਗਾ ਅਜਨਾਲੇ ਦਾ। ਬਲਾਕ ਪ੍ਰਧਾਨ ਵਿੱਚ ਫੁੱਲ ਬਟਾ ਫੁੱਲ ਮਦਦ ਕੀਤੀ, ਹਰ ਇੱਕ ਬੰਦੇ ਦੇ ਸਿਆਲ 'ਚ ਸਵੇਰੇ ਸ਼ਾਮੀ ਜਾ ਕੇ ਬੂਹੇ ਖੜਕਾਏ। ਸਾਨੂੰ ਲੋਕਾਂ ਬੂਹੇ ਨਹੀਂ ਖੋਲ੍ਹਣੇ ਤੇ ਅੱਗੋਂ ਟਿੱਚਰਾਂ ਕਰਨੀਆਂ ਵੀ ਤੁਸੀਂ ਕਿਹੜੇ ਝਾੜੂ ਵਾਲੇ ਆ ਗਏ ਜੇ, ਟੋਪੀਆਂ ਵਾਲੇ ਇੱਥੇ ਆਉਣੇ ਨਹੀਂ ਆ। ਚਲੋ ਸਾਡਾ ਵਿਸ਼ਵਾਸ ਸੀਗਾ ਵੀ ਸ਼ਾਇਦ ਅਸੀਂ ਇਸ ਚੀਜ਼ ਦਾ ਜਿਹੜੇ ਕੋਈ ਹੁੰਦਾ ਪਿਆ ਉਹਦਾ ਬਦਲਾਅ ਕਰ ਸਕੀਏ, ਜਿਹੜੇ ਜਨਤਾ ਨਾਲ ਕੋਈ ਮਾੜੇ ਚੰਗੇ ਕੰਮ ਹੁੰਦੇ ਉਹਦਾ ਬਦਲਾਅ ਕਰੀਏ। ਤੇ ਚੱਲਦਾ ਗਿਆ ਸਮਾਂ ਟਾਈਮ ਦਾ। ਚਲੋ ਫਿਰ ਉਸ ਤੋਂ ਬਾਅਦ ਸੀਐਮ ਸਾਹਿਬ ਆਪਣੇ ਸਰਦਾਰ ਭਗਵੰਤ ਸਿੰਘ ਮਾਨ, ਬਿਜਲੀ ਅੰਦੋਲਨ ਦਾ ਜਿਹੜਾ ਅਸੀਂ ਕੀਤਾ ਸੀ, ਉਹਦੇ ਵਿੱਚ ਜਾ ਕੇ ਤੇ ਇੱਕ ਦਿਨ ਦੀ ਪੂਰੀ ਉਹਨਾਂ ਦੇ ਨਾਲ ਅਸੀਂ ਜੇਲ੍ਹ ਕੱਟੀ ਆ। ਤੇ ਚਲੋ ਉਸੇ ਤਰ੍ਹਾਂ ਚੱਲਦਾ ਰਿਹਾ, ਅਜਨਾਲੇ ਵਰਕਰੀ ਕੀਤੀ, ਅੱਜ ਹੋਰ ਕੱਲ੍ਹ ਨੂੰ ਹੋਰ, ਕਾਫੀ ਜ਼ਿਆਦਾ ਮਤਲਬ ਫਰਕ ਪੈ ਗਿਆ ਤੇ ਸਰਕਾਰ ਆ ਗਈ। ਉਹ ਸਰਕਾਰ ਆਉਣ ਤੋਂ ਪਹਿਲਾਂ ਸਾਡੇ ਨਾਲ ਕਈ ਵਾਅਦੇ ਕੀਤੇ ਗਏ ਸੀ, ਅਸੀਂ ਐਂ ਕਰਾਂਗੇ, ਦਫ਼ਤਰੇ ਬਿਠਾਵਾਂਗੇ, ਚਾਹੇ ਮਤਲਬ ਕਾਫੀ ਜ਼ਿਆਦੀਆਂ ਮਤਲਬ ਪਬਲਿਕ ਨੂੰ ਜਿੱਦਾਂ ਆਪਾਂ ਵੋਟਾਂ ਕਿਸੇ ਕੋਲ ਮੰਗ ਕੇ ਲਈਦੀਆਂ ਵਾਰਡ ਦੇ ਵਿੱਚੋਂ, ਵੀ ਜਿਸ ਤਰ੍ਹਾਂ ਮੰਨ ਲਓ ਕੋਈ 10-15 ਪਰਿਵਾਰ ਆ ਆਪਣੇ, ਉਹਨਾਂ ਨੂੰ ਪਲਾਟ ਦੀ ਜ਼ਰੂਰਤ ਸੀਗੀ 5-5 ਮਰਲੇ, ਉਹਨਾਂ ਨੂੰ ਲਾਰੇ ਲਾਏ ਗਏ ਤੇ ਚਲੋ ਉਹਨਾਂ ਦੇ ਲੈ ਕੇ ਰਜੂਮ ਵਗੈਰਾ ਜੋ ਵੀ ਬੱਚਿਆਂ ਦੇ ਵੀ 20 ਬੱਚਿਆਂ ਦੇ ਵੀ ਪੜ੍ਹੇ ਲਿਖੇ ਸੀਗੇ ਵੀ ਚਲੋ ਜੋਬ ਦਵਾਵਾਂਗੇ। ਹਰ ਵਾਰੀ ਜਾ ਕੇ ਦਫ਼ਤਰੇ ਜਾਣਾ, ਮੱਥਾ ਮਾਰਨਾ ਸਰਕਾਰ ਬਣਨ ਤੋਂ ਬਾਅਦ ਵੀ ਚਲੋ ਹੁਣ ਆਪਾਂ ਬੜੀ ਜੁੱਧਾਂ ਦੇ ਨਾਲ ਸਰਕਾਰ ਬਣਾਈ ਆ ਤੇ ਆਹ ਵਾਰਡ ਦੇ ਵਿੱਚ ਇੰਨੇ ਕੁ ਕੰਮ ਕਰੋ, ਘੱਟ ਤੋਂ ਘੱਟ ਜਨਤਾ ਨੂੰ, ਵਾਰਡ ਦਿਆਂ ਇਨਸਾਨਾਂ ਨੂੰ, ਮੈਂਬਰਾਂ ਨੂੰ, ਹੋਰ ਸਾਰੇ ਭੈਣ ਭਰਾਵਾਂ ਨੂੰ ਪਤਾ ਲੱਗੇ ਵੀ ਸ਼ਮਸ਼ੇਰ ਤੇ ਮੈਡਮ ਸੀਮਾ 2012 ਤੋਂ ਜੁੜ ਕੇ ਦਿਨ ਰਾਤ ਵਰਕਰੀ ਕਰਕੇ ਤੇ ਸਰਕਾਰ ਲੈ ਕੇ ਆਏ ਆ। ਪਰ ਬਿਲਕੁਲ ਇਹ ਚੀਜ਼ਾਂ ਤੇ ਇਨਕਾਰ ਹੋਈ ਇਹਨਾਂ ਦੀ।